ਨਾਮ ਸਿਰ ਦੇ ਕੇ ਮਿਲਦਾ ਹੈ, ਇਹ ਸਿਰੇ ਦਾ ਸੌਦਾ ਹੈ। ਅਫਸਰੀ ਵਿੱਚ ਸੋਨੇ ਦੀ ਕਲਮ ਹੁੰਦੀ ਹੈ, ਇਸ ਨੂੰ ਬਹੁਤ ਸੰਭਾਲ ਕੇ ਵਰਤਣਾ ਚਾਹੀਦਾ ਹੈ। ਪਾਠ ਕਰਨਾ, ਗੁਰੂ ਨਾਨਕ ਨਾਲ ਗੱਲਾਂ ਕਰਨੀਆਂ ਹਨ। ਨੇਕੀ ਕਰਨਾ, ਗੁਰੂ ਨਾਨਕ ਨੂੰ ਪਾਉਣਾ ਹੈ। ਸਾਡਾ ਸਭ ਦਾ ਪਰਮਾਤਮਾ ਪਤੀ ਹੈ, ਜੀਵ ਉਸਦੀ ਇਸਤਰੀ ਹੈ। ਆਪਣੇ ਤੋਂ ਵੱਡੇ ਦੀ ਇੱਜ਼ਤ ਕਰੋ, ਬਰਾਬਰ ਦੇ ਨਾਲ ਵਿਚਾਰ ਤੇ ਛੋਟੇ ਨੂੰ ਪਿਆਰ ਕਰੋ। ਇਕੱਲੀ ਕਿਸਮਤ ਕੋਈ ਚੀਜ਼ ਨਹੀਂ ਹੈ, ਉੱਦਮ ਦੀ ਵੀ ਲੋੜ ਹੈ। ਕਿਆ ਰਾਜਾ ਕਿਆ ਰੰਕ ਹੈ, ਤਪੀ ਕੌਣ ਕੋ ਵਾਸ, ਜਾਂ ਪਰ ਪ੍ਰਭੂ ਕਿਰਪਾ ਕਰੇ ਤਾਂ ਕੇ ਹਿਰਦੇ ਪ੍ਰਕਾਸ਼। ਫਕੀਰ ਤਿੰਨ ਕਿਸਮ ਦੇ ਹੁੰਦੇ, ਦਾਨੇ, ਦੀਵਾਨੇ ਤੇ ਮਸਤਾਨੇ। ਦਾਨੇ ਸ਼ਰ੍ਹਾ ਵਿੱਚ ਰਹਿੰਦੇ ਹਨ, ਦੀਵਾਨੇ ਸ਼ਰ੍ਹਾ ਦੀ ਪਰਵਾਹ ਨਹੀਂ ਕਰਦੇ, ਮਸਤਾਨੇ ਆਪਣੇ ਰੰਗ ਵਿੱਚ ਮਸਤ।